ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਬਾਹਮਣ ਵਾਲਾ। ਮਿੱਤਰੋ, ਬਾਹਮਣ ਵਾਲੇ ਪਿੰਡ ਦੇ ਵਿੱਚ ਮੈਂ ਮੌਜੂਦ ਆ ਇਸ ਟਾਈਮ। ਤਿੰਨ ਜਾਨਵਰ ਵਿਕਾਊ ਆ ਬਾਈ ਹੁਣਿਆਂ ਦੇ। ਤਿੰਨਾਂ ਜਾਨਵਰਾਂ ਦੀ ਡਿਟੇਲ ਪ੍ਰੋਪਰ ਜਾਣਕਾਰੀ ਤੁਹਾਨੂੰ ਲੈ ਦੇਣੀ ਆਪਾਂ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਬਾਈ ਕੀ ਹਾਲ ਆ?
ਠੀਕ ਆ ਬਾਈ, ਵਧੀਆ।
ਸਿਹਤਾਂ ਦੇ ਪਰਿਵਾਰ?
ਵਧੀਆ ਵਧੀਆ ਬਾਈ, ਠੀਕ ਆ।
ਚਲੋ ਸ਼ੁਕਰ ਆ ਬਾਈ, ਤੈਨੂੰ ਨਵੇਂ ਘਰ ਦੀਆਂ ਮੁਬਾਰਕਾਂ ਪਹਿਲਾਂ ਤਾਂ ਭਰਾਵਾ, ਬਾਕੀ ਕੰਮ ਬਾਅਦ ਚ।
ਤੁਹਾਨੂੰ ਬਾਲੀਆਂ ਬਾਲੀਆਂ ਬਾਈ।
ਤੇ ਇਹ ਗਾਂ ਕਿੰਨੇ ਚਿਰ ਦੀ ਗੱਭਣ ਲਾਲ ਬਾਈ?
ਇਹ ਬਾਈ ਅੱਠਾਂ ਮਹੀਨਿਆਂ ਦੀ ਗੱਭਣ ਲਾਲ।
ਅੱਠਾਂ ਮਹੀਨਿਆਂ ਦੀ ਗੱਭਣ, ਠੀਕ ਆ ਬਾਈ।
ਹੂੰ
ਤੇ ਕੀ ਰੇਟ ਰਹੂਗਾ ਵੀਰੇ ਇਹਦਾ?
ਪੰਦਰਾਂ ਹਜ਼ਾਰ ਦੀ ਹਾਂ ਨਾ ਹੀ ਆ।
ਬਸ ਠੀਕ ਆ ਵੀਰੇ, ਇਹ ਤੋਰ ਦਈਏ ਮਾੜੀ ਜੀ, ਖੋਲ ਦੇ ਵੀਰੇ ਨੂੰ, ਖੋਲ ਦੇ ਭਰਾਵਾ।
ਹੂੰ ਤੋੜ ਦਿੰਨੇ ਨਾ।
ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕਰਮ ਵਾਲੀ ਨੂੰ। ਹੂੰ, ਲਾਏ ਤਾਂ ਪਈ ਖੜੀ ਹਨਾ।
ਹਾਂ, ਲਾਉਣ ਲੱਗ ਗਈ ਹੁਣ ਤਾਂ।
ਹੂੰ, ਲਿਆ ਵੀਰੇ। ਹੂੰ, ਉਪਰਾ ਕਰਦੀ ਆ ਨਾ।
ਹਾਂ,
ਤੇ ਵੀਰੇ ਕਾਲੀ ਕਾ ਵੈੜ ਜਿਹੜੀ ਬਾਈ?
ਆਹ ਸੱਤਾਂ ਮਹੀਨੇ ਦੀ ਗੱਭਣ ਆ ਵੀਰੇ ਕਾਲੀ।
ਠੀਕ ਆ ਵੀਰੇ। ਤੇ ਇਹ ਕਿੰਨੇ ਦੀ ਦੇ ਦਿਆਂਗੇ ਬ੍ਰਦਰ?
ਬਾਈ ਹਜ਼ਾਰ ਰੁਪਈਆ ਮੁੱਲ ਆ ਵੀਰੇ ਇਹਦਾ।
ਅਠਾਈ ਹਜ਼ਾਰ ਰੁਪਈਆ, ਬਾਈ ਹਜ਼ਾਰ ਮਾਨਤਨ ਕਰ ਦਾਂਗੇ ਵੀਰੇ, ਜੇ ਕੋਈ ਜੋੜਾ ਲੈਣ ਵਾਲਾ ਹੀ ਹੋਇਆ ਭਰਾ।
ਬਾਈ ਹਜ਼ਾਰ। ਹਾਂ, ਕੋਈ ਨਹੀਂ ਵੀਰੇ, ਕਰਦੇ ਆ। ਕੋਈ ਨਹੀਂ ਬਾਈ, ਕਰਦੇ ਆ ਮੌਕੇ ਤੇ।
ਠੀਕ ਆ, ਕੱਢੀ ਬਾਹਰੋਂ ਤੋਰੀ ਭਰਾ ਇਹਨੂੰ। ਇਹ ਪਹਿਲਣੀ ਆ ਵੀਰੇ?
ਹਾਂ, ਪਹਿਲਾਂ ਅਸਰ ਆ ਵੀ ਅਸਰ ਹੀ ਆ।
ਠੀਕ ਹੈ ਵੀਰੇ। ਲੈ ਮਿੱਤਰੋ, ਇਹ ਇਹ ਸੱਤਾਂ ਮਹੀਨਿਆਂ ਦੀ ਗੱਭਣ ਹਨਾ, ਇਹ ਸੱਤਾਂ ਮਹੀਨਿਆਂ ਦੀ ਗੱਭਣ ਆ ਮਿੱਤਰੋ।
ਹਾਂ
ਕਾਲੀ ਵੈੜ ਜਿਹੜੀ ਭਰਾ ਸਾਂਭਣ ਵਾਲੇ ਭਰਾ ਉਹਨਾਂ ਨੂੰ ਦੋ ਰੁਪਈਏ ਦੇ ਜੂਗੀ ਬਾਈ, ਜੇ ਕੋਈ ਚੰਗੀ ਸਾਂਭ ਲੂਗਾ। ਕੋਈ ਕ੍ਰੋਸ ਪਾਣ ਦੇ ਵਿੱਚ ਪੈਂਦੀ ਆ, ਦੇਖ ਸਕਦੇ ਹੋ ਮਿੱਤਰੋ ਤੁਸੀਂ, ਕ੍ਰੋਸ ਪਾਣ ਦੇ ਵਿੱਚ ਪੈਂਦੀ ਆ। ਪਹਿਲਾਂ ਵੈੜ ਆ, ਥੱਲੋਂ ਚੰਗੀ ਨਿਖਰ ਜੂਗੀ ਜੇ ਕੋਈ ਭਰਾ ਮਿਹਨਤ ਨਾਲ ਤਿਆਰ ਕਰ ਲੂਗਾ ਮਿੱਤਰੋ।
ਹਾਂ, ਥੋੜੀ ਜਿਹੀ।
ਖੁਰਾਕ ਵਗੈਰਾ ਤਾਂ ਇਹਨਾਂ ਨੂੰ ਪਾਉਣੀ ਪੈਣੀ ਆ। ਇਹਦਾ ਰੇਟ ਬਾਈ ਹਜ਼ਾਰ ਰੁਪਈਆ ਵਾ। ਤੇ ਡੱਬੀ ਕੇ ਵੈੜ ਜਿਹੜੀ ਵੀਰੇ?
ਇਹਦੇ ਬਾਈ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ।
ਠੀਕ ਆ ਵੀਰੇ।
ਹੂੰ
ਤੇ ਇਹ ਕਿੰਨੇ ਦੀ ਦੇ ਦਿਆਂਗੇ ਭਰਾ?
ਇਹਦਾ ਯਾਰ ਰੇਟ ਤਾਂ ਪੰਦਰਾਂ ਹਜ਼ਾਰ ਰੁਪਈਆ ਕਰਦੇ ਆ।
ਠੀਕ ਆ ਬਈ, ਤੋਰੀ ਭਰਾ ਇਹਨੂੰ ਵੀ ਮਾੜਾ ਜਿਹਾ ਖੋਲੀ ਵੀਰੇ। ਲੈ ਮਿੱਤਰੋ, ਇਹਨੂੰ ਡੇਢ ਮਹੀਨਾ ਬਈ ਮਹੀਨਾ ਸੌਰੀ ਬਾਈਆਂ ਦਾ ਟੀਕਾ ਭਰਾ ਇਹਨੂੰ ਹੋ ਗਿਆ। ਰਹੀ ਨਾ ਰਹੀ ਉਹ ਅੱਗੇ ਹਜੇ ਤੁਹਾਡੀ ਕਿਸਮਤ ਤੇ ਡਿਪੈਂਡ ਆ। ਜਾਤ ਨਸਲ ਚੰਗੀ ਆ, ਜੇ ਕੋਈ ਭਰਾ ਸਾਂਭ ਲੂਗਾ, ਤਿਆਰ ਕਰ ਲੂਗਾ, ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ, ਜਿਵੇਂ ਵੀ ਤੁਹਾਡਾ ਸੌਦਾ ਹੋਊਗਾ ਬਾਈ। ਪੰਦਰਾਂ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਇਹ ਪਹਿਲਾਂ ਨਹੀਂ ਹੈ ਵੀਰੇ, ਇਹਨੇ ਪਹਿਲਾਂ ਨਹੀਂ ਸੂਣਾ।
ਹਾਂ, ਅਸਰ ਆ ਵੀਰੇ, ਤਿੰਨੇ ਤਿੰਨੇ ਅਸਰ ਆ।
ਉਮਰ ਕਿੰਨੀ ਕੁ ਦੀ ਹੋਊਗੀ ਬ੍ਰਦਰ ਇਹ? ਠੀਕ ਹੈ। ਇਹ ਨੰਬਰ ਵੀਰੇ ਕਿੰਨਾ ਆ ਗਿਆ ਬਾਈ ਆਪਣਾ?
ਅਠਾਨਵੇਂ ਸੱਤ ਬਹੱਤਰ ਇਕਿਆਸੀ ਪੰਜ ਉੱਨੀ, ਅਠਾਨਵੇਂ ਸੱਤ ਬਹੱਤਰ ਇਕਿਆਸੀ ਪੰਜ ਉੱਨੀ ਬਈ।
ਜੀ, ਇੱਕ ਵਾਰੀ ਹੋਰ ਬੋਲ ਦੇ ਬਾਈ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ।